ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸ਼ਬਦ ਮੈਂ ਮਕਬੂਲ ਕੀਤੇ ਨੇ, ਮਸ਼ਹੂਰ ਕੀਤੇ ਨੇ, ਉਹਨਾਂ ਸ਼ਬਦਾਂ ਦੀ ਅੱਜ ਮੈਂ ਗੱਲ ਕਰਨੀ ਹੈ, ਵਿਆਖਿਆ ਹੀ ਕਰਨੀ ਹੈ, ਬਸ ਸਮਝ ਲਿਓ ਤੁਸੀਂ। ਇੱਕ ਤਾਂ ਸ਼ਬਦ ਮੈਂ ਵਰਤਦਾ ਹੁੰਦਾ ਖੱਚ, ਇੱਕ ਕਤੀੜ, ਇੱਕ ਭੇਡ ਤੇ ਇੱਕ ਵਰਤਦਾ ਹੁੰਦਾ ਘੜੰਮ ਚੌਧਰੀ, ਇੱਕ ਪੰਜਵਾਂ ਹੋਰ ਹੈ ਹਰਾਮਖੋਰ। ਇਹ ਪੰਜ ਸ਼ਬਦ ਮੈਂ ਕਿਹਨਾਂ ਲਈ ਵਰਤਦਾ ਹੁੰਦਾ ਤੇ ਅੱਜ ਤੁਹਾਨੂੰ ਅਰਥਾਂ ਸਮੇਤ ਸਮਝਾਊਂ ਤੇ ਤੁਸੀਂ ਸੁਣਿਓ ਧਿਆਨ ਦੇ ਨਾਲ। ਜਿਹੜੇ ਤਾਂ ਸਮਝਣਗੇ, ਉਹਨਾਂ ਤੋਂ ਕੁਝ ਕਹਿਣ ਦੀ ਲੋੜ ਨਹੀਂ, ਤੇ ਜਿਨ੍ਹਾਂ ਦੇ ਖੋਪੜ ਵਿੱਚ ਹਜੇ ਵੀ ਨਾ ਪਿਆ ਤੇ ਉਹਨਾਂ ਦੇ ਖੋਪੜ ਵਿੱਚ ਕਦੇ ਪੈਣਾ ਵੀ ਨਹੀਂ। ਤੇ ਉਹਨਾਂ ਨੂੰ ਸਲਾਹ ਪਹਿਲਾਂ ਦੇ ਦੇਣਾ ਵੀ ਪਹਿਲਾਂ ਮਾੜਾ ਜਿਹਾ ਸ਼ਾਂਤ ਰਹੋ ਘੰਟਾ ਕੁ, ਫੇਰ ਵੀਡੀਓ ਸੁਣਿਓ, ਫੇਰ ਸ਼ਾਇਦ ਖੋਪੜ ਵਿੱਚ ਕੁਝ ਪੈ ਜੇ। ਹੁਣ ਸੁਣ ਲਿਓ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਕਹਿੰਦੇ ਜਿਹੜੀ ਕਮਲ ਕੌਰ ਕੁੜੀ ਦਾ ਗਲਾ ਘੋਟ ਕੇ ਕਤਲ ਕੀਤਾ ਹੈ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ, ਉਹ ਗੰਦ ਪਾਉਂਦੀ ਸੀ, ਅਸ਼ਲੀਲਤਾ ਫੈਲਾ ਰਹੀ ਸੀ। ਕਹਿੰਦੇ ਉਹ ਇੱਕ ਬੀਬੀ ਆ ਵਕੀਲ, ਹੁਣ ਮੈਨੂੰ ਨਾਂ ਨਹੀਂ ਚੇਤੇ, ਚੱਲ ਨਾਂ ਲੈਣਾ ਕਾਹਨੂੰ, ਫਿਰ ਅਗਲਾ ਕਹਿੰਦਾ ਡੈਫੇਮੇਸ਼ਨ ਦਾ ਕੇਸ ਪਾਵਾਂਗੇ ਤੇਰੇ ਤੇ। ਉਹ ਬੀਬੀ ਨੇ ਵੀ ਜਸਟੀਫਾਈ ਕਰਤਾ ਕਿ ਵਧੀਆ ਹੋਇਆ ਗੰਦਗੀ ਸਾਫ਼ ਕਰਤੀ। ਮਤਲਬ ਇੱਕ ਵਕੀਲ ਹੋ ਕੇ ਉਹ ਕੁੜੀ ਇਹ ਕਹਿਣਾ ਚਾਹੁੰਦੀ ਹੈ ਵੀ ਮਹਿਰੋਂ ਨੇ ਕਤਲ ਕਰਕੇ ਵਧੀਆ ਕੀਤਾ, ਵਕੀਲ ਹੋ ਕੇ ਇਹ ਕਹਿ ਰਹੀ ਹੈ। ਹੁਣ ਜਿਹੜੇ ਸ਼ਬਦਾਂ ਦੀ ਮੈਂ ਅਰਥ ਕਰਨੇ ਨੇ, ਉਹ ਸੁਣਿਓ ਧਿਆਨ ਦੇ ਨਾਲ। ਮਾਫ ਕਰਨਾ ਜੀ, ਇਹ ਕੁੜੀ ਦਾ ਮੈਂ ਜ਼ਿਕਰ ਕੀਤਾ, ਕੱਲ੍ਹ ਨੂੰ ਇਹ ਕੁੜੀ ਕਹਿ ਦੇ ਵੀ ਇਹ ਮੇਰੇ ਖਾਤਰ ਸ਼ਬਦ ਵਰਤਿਆ, ਬਿਲਕੁਲ ਨਹੀਂ। ਉਹ ਕੁੜੀ ਮੇਰੀ ਭੈਣਾਂ ਦੀ ਥਾਂ ਹੈ, ਜੇ ਮੈਥੋਂ ਵੱਡੀ ਹੈ ਮਾਂ ਹੋ ਸਕਦੀ ਹੈ, ਮੈਥੋਂ ਛੋਟੀ ਹੈ ਮੇਰੀ ਬੱਚੀ ਹੋ ਸਕਦੀ ਹੈ, ਕਈ ਵਾਰੀ ਇਤਰਾਜ਼ ਕਰ ਜੇ। ਮੈਂ ਜਿਹੜੇ ਸ਼ਬਦਾਂ ਦੇ ਅਰਥ ਕਰਨੇ, ਉਹ ਤੁਹਾਡੇ ਲਈ ਨਹੀਂ ਕਰਨੇ, ਜਿਨ੍ਹਾਂ ਲਈ ਕਰਨੇ ਨੇ ਉਹ ਸੁਣਨਗੇ। ਮੈਂ ਇੱਕ ਸ਼ਾਰਟ ਪਾਇਆ ਸੀ ਅੰਮ੍ਰਿਤਪਾਲ ਮਹਿਰੋਂ ਕਤੀੜ ਤੇ। ਉਹ ਸ਼ਾਰਟ ਤਕਰੀਬਨ 57 ਕੁ ਲੱਖ ਚੱਲ ਗਿਆ, 5 ਮਿਲੀਅਨ ਤੋਂ ਉੱਪਰ। ਕੱਲ੍ਹ ਇੱਕ ਮੇਰਾ ਮਿੱਤਰ ਹੈ ਬੰਬੇ ਤੋਂ, ਉਹਨੇ ਕੈਲਕੂਲੇਸ਼ਨ ਕੀਤਾ, ਕਹਿੰਦਾ ਗਿਆਨੀ ਜੀ, ਇਹ 57 ਲੱਖ ਵਿੱਚੋਂ ਤੁਹਾਨੂੰ 52 ਲੱਖ ਬੰਦਿਆਂ ਨੇ ਗਾਲਾਂ ਕੱਢੀਆਂ ਨੇ। 57 ਲੱਖ ਚੋਂ 52 ਲੱਖ ਲੋਕਾਂ ਨੇ ਗਾਲਾਂ ਕੱਢੀਆਂ ਨੇ, 52 ਲੱਖ ਲੋਕਾਂ ਨੇ। ਇਹ ਗਾਲਾਂ ਕਿਹਦੀਆਂ ਨੇ ਉਹ? ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਇਹੋ ਜਿਹੀਆਂ ਗਾਲਾਂ ਕੱਢੀਆਂ ਨੇ। ਇਹ ਕੌਣ ਨੇ? ਜਿਹੜੇ ਕਹਿੰਦੇ ਨੇ ਕਮਲ ਕੌਰ ਨੇ ਗੰਦ ਪਾਇਆ ਸੀ ਤਾਂ ਕਤਲ ਕੀਤਾ ਉਹਦਾ।
ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦਿਖਾਇਓ ਵੀ ਕਮਲ ਕੌਰ ਦੀ ਇੰਨੀ ਕੋਈ ਵੀਡੀਓ ਚੱਲੀ ਹੈ, ਇੰਨੀ ਵੀਡੀਓ ਕੋਈ ਉਹਦੀ ਚੱਲੀ ਹੈ ਜਿੱਥੇ ਗੰਦ ਪਾਇਆ ਹੋਵੇ? ਤੇ ਮੈਂ ਜਿਹੜਾ ਸ਼ਾਰਟ ਪਾਇਆ, 57 ਲੱਖ ਲੋਕਾਂ ਨੇ ਦੇਖਿਆ, ਉਹਦੇ ਵਿੱਚੋਂ 52 ਲੱਖ ਲੋਕ ਜਿਹੜੇ ਉਹਨਾਂ ਨੇ ਗਾਲਾਂ ਕੱਢੀਆਂ। ਹੁਣ ਇਹ ਸੁਣੋ ਵੀ ਇਹ ਕੌਣ ਨੇ, ਇਹ ਵੀ ਤੁਹਾਨੂੰ ਮੈਂ ਕੈਲਕੂਲੇਸ਼ਨ ਕਰ ਦੇਣਾ। ਇਹਦੇ ਵਿੱਚੋਂ ਇੰਡੀਆ ਦੇ ਹੈਗੇ ਨੇ 10 ਕੁ ਲੱਖ ਲੋਕ, ਜਿਹਦੇ ਵਿੱਚੋਂ 8 ਕੁ ਲੱਖ ਪੰਜਾਬ ਦੇ ਹੋਣਗੇ, 2 ਕੁ ਲੱਖ ਹੋਰ ਸਟੇਟਾਂ ਦੇ ਹੋਣਗੇ। ਤੇ ਜ਼ਿਆਦਾ ਕਤੀੜਾ ਇਹਨਾਂ ਵਿੱਚੋਂ ਜਾਂ ਤਾਂ ਅਮਰੀਕਾ ਤੋਂ ਨੇ, ਜਾਂ ਜਰਮਨ ਤੋਂ ਨੇ, ਆਸਟ੍ਰੇਲੀਆ ਤੋਂ ਨੇ, ਇੰਗਲੈਂਡ ਤੋਂ ਨੇ, ਤੇ ਕੁਝ ਪਾਕਿਸਤਾਨ ਦੇ ਖੋਤੇ ਨੇ, ਮੁਸਲੇ, ਉਹ ਨੇ ਜਿਹੜੇ ਗਾਲਾਂ ਕੱਢਦੇ ਆ। ਤੇ ਇਹ ਕੀ ਕਹਿੰਦੇ ਆ? ਅੰਮ੍ਰਿਤਪਾਲ ਮਹਿਰੋਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਤਲਬ ਅਸੀਂ ਵੀ ਕੁੜੀਆਂ ਮਾਰਿਆ ਕਰਾਂਗੇ, ਅਸੀਂ ਵੀ ਬਲਾਤਕਾਰ ਕਰਾਂਗੇ। ਇਹ ਉਹ ਲੋਕ ਨੇ। ਹੁਣ ਦੱਸਿਓ ਮੈਨੂੰ ਵੀ ਕਮਲ ਕੌਰ ਨੇ ਇੰਨਾ ਗੰਦ ਪਾਇਆ ਸੀ ਵੀ ਜਿਹੜੇ ਆਹ ਲੋਕ 52 ਲੱਖ ਲੋਕ ਗਾਲਾਂ ਕੱਢਦੇ ਨੇ ਕੁੜੀਆਂ ਦੀਆਂ, ਭੈਣਾਂ ਦੀਆਂ, ਧੀਆਂ ਦੀਆਂ, ਮਾਵਾਂ ਦੀਆਂ, ਵੀ ਇਹ ਗੰਦ ਪਾ ਰਹੇ ਨੇ ਜ਼ਿਆਦਾ। ਅੱਛਾ, ਇਹਨਾਂ ਵਿੱਚੋਂ ਨਾ ਜਿਹੜਾ ਕੈਲਕੂਲੇਸ਼ਨ ਅਸੀਂ ਕੀਤਾ ਹੈ, 20 ਕੁ ਲੱਖ ਉਹ ਨੇ ਜਿਨ੍ਹਾਂ ਦੇ ਸਿਰ ਤੇ ਗੋਲ ਦਸਤਾਰਾਂ, ਗਲ 'ਚ ਹਜੂਰੀਏ ਭਿੰਡਰਾਂ ਵਾਲੇ ਦੀ ਡੀਪੀ ਲੱਗੀ ਹੋਈ ਹੈ ਕਈਆਂ ਤੇ। ਕਈ ਹਰਾਮਖੋਰਾਂ ਨੇ ਅੰਮ੍ਰਿਤਪਾਲ ਦੀ ਲਾਈ ਹੋਈ ਹੈ, ਕਈ ਹਰਾਮਖੋਰਾਂ ਨੇ ਇਹ ਮਹਿਰੋਂ ਦੀ ਲਾਈ ਹੋਈ ਹੈ। ਇਹ ਉਹ ਲੋਕ ਨੇ। ਹੁਣ ਜਿਹੜੇ ਸਮਝਦਾਰ ਲੋਕ ਨੇ ਉਹ ਦੱਸਿਓ ਵੀ ਗੰਦ ਕਮਲ ਕੌਰ ਵੱਧ ਪਾ ਰਹੀ ਸੀ ਜਾਂ ਹੁਣ ਪਾ ਰਹੇ ਆ? ਮੈਨੂੰ ਇਦਾਂ ਲੱਗਦਾ ਹੈ ਵੀ ਕਮਲ ਕੌਰ ਨੂੰ ਇੰਨੇ ਲੋਕ ਜਾਣਦੇ ਨਹੀਂ ਹੋਣੇ ਜਿੰਨੇ ਮਰਨ ਤੋਂ ਬਾਅਦ ਉਹਨੂੰ ਫੋਲੋ ਕਰਨ ਲੱਗੇ, ਉਹਨੂੰ ਜਾਣਨ ਲੱਗੇ। ਹਾਲਾਂਕਿ ਮੈਂ ਇਹ ਗੱਲ ਬਹੁਤ ਠੋਕ ਵਜਾ ਕੇ ਕਹੀ ਹੈ ਵੀ ਇਹੋ ਜਿਹੀਆਂ ਕੁੜੀਆਂ ਜਿਹੜੀਆਂ ਗੰਦ ਪਾਉਂਦੀਆਂ ਨੇ, ਇਹ ਕਲੰਕ ਨੇ। ਇਹ ਕੁੜੀਆਂ ਸਮਾਜ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਇਹੋ ਜਿਹੀਆਂ, ਮੈਂ ਸ਼ਰੇਆਮ ਕਿਹਾ। ਪਰ ਮਾਰਨ ਦਾ ਵੀ ਸਾਡੇ ਕੋਲੇ ਕੋਈ ਅਧਿਕਾਰ ਨਹੀਂ। ਪਰ ਮੈਂ ਤਾਂ ਖੁਲਾਸਾ ਇਹ ਕੀਤਾ ਵੀ ਇਹ ਕੌਣ ਨੇ ਜਿਹੜੇ 57 ਲੱਖ ਵਿੱਚੋਂ 52 ਲੱਖ ਲੋਕ ਗਾਲਾਂ ਕੱਢ ਰਹੇ ਨੇ, ਧੀ ਦੀ, ਮਾਂ ਦੀ, ਭੈਣ ਦੀ, ਕੁੜੀ ਦੀ। ਇਹ ਗੰਦ ਕੌਣ ਸੁਣਦਾ ਹੈ? ਇਹ ਲਿਸਟਾਂ ਬਣਾਈਆਂ ਨੇ ਅਸੀਂ ਕੱਲ੍ਹ। ਹੁਣ 20 ਲੱਖ ਕੌਣ ਹੈ ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਨੇ ਜੀ ਗੋਲ, ਕਈ ਹਰਾਮਖੋਰਾਂ ਨੇ ਵੱਡੀ ਮਾਲਾ ਪਾਈ ਹੈ ਸਟੀਲ ਦੀ, ਕਈ ਹਰਾਮਖੋਰਾਂ ਨੇ ਖੰਡਾ ਲਾਇਆ ਹੋਇਆ ਗੋਲ ਪੱਗ ਤੇ ਸੋਨੇ ਦਾ। ਉਹ ਮੈਨੂੰ ਪਤਾ ਅਮਰੀਕਾ ਬੈਠੇ ਹੋਣਗੇ ਕੰਜਰ ਸਿਰੇ ਦੇ। ਸੌਰੀ ਜੀ, ਕੰਜਰ ਸ਼ਬਦ ਮੈਂ ਕਿਉਂ ਵਰਤਿਆ?
ਹੋਸ਼ ਤਾਂ ਮੈਨੂੰ ਹੈਗਾ, ਪਰ ਜਿਹਦੇ ਖੰਡਾ ਲੱਗਿਆ ਹੋ ਨਾ, ਕੋਈ ਬੀਬੀ ਦੇਖ ਲੂ, ਉਹ ਦੇਖੂਗੀ ਵੀ ਕਿਤੇ ਆਹ ਕੰਜਰ ਤਾਂ ਨਹੀਂ। ਬੀਬੀ ਨੇ ਦੇਖਣੇ ਗੁਰਦੁਆਰੇ ਵੀ ਇਹ ਵੀ ਖੰਡਾ ਲਾ ਕੇ ਆਉਂਦਾ, ਵੀ ਇਹ ਕਿਤੇ ਉਹ ਕੰਜਰ ਤਾਂ ਨਹੀਂ ਜਿਹੜਾ ਗਿਆਨੀ ਜੀ ਨੂੰ ਗਾਲਾਂ ਕੱਢਦਾ। ਮੈਂ ਤਾਂ ਕਿਹਾ। ਹੁਣ ਮੈਨੂੰ ਖੁਲਾਸਾ ਕਰਕੇ ਦੱਸਿਓ ਵੀ ਗੰਦ ਕੌਣ ਪਾਉਂਦਾ। ਮੇਰੇ ਕੋਲੇ ਨਾ ਜਿਹੜੀਆਂ ਅਸ਼ਲੀਲ ਵੀਡੀਓ ਨੇ ਉਹ ਕੁੜੀ ਦੀਆਂ, ਬਹੁਤ ਉਹਨਾਂ ਲੋਕਾਂ ਨੇ ਭੇਜੀਆਂ ਜਿਹੜੇ ਲੋਕ ਕਹਿੰਦੇ ਆ, ਗਿਆਨੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਿਰਪਾ ਜੀ ਤੁਹਾਡੀ। ਤੇ ਉਹਨਾਂ ਕੰਜਰਾਂ ਨੇ ਇਹ ਵੀਡੀਓ ਦੇਖੀ ਵੀ ਹੈ ਪਹਿਲਾਂ, ਜਿਹੜੇ ਮੈਨੂੰ ਭੇਜਦੇ ਆ। ਕਿਹੜੇ ਰੱਬ ਦੀ ਗੱਲ ਕਰਦੇ ਹੋ, ਕਿਹੜੀ ਫਤਿਹ ਦੀ ਗੱਲ ਕਰਦੇ ਹੋ? ਪਤਾ ਹੈ ਇਹ ਉਹ ਲੋਕ ਨੇ ਜੀ, ਕਮਲ ਕੌਰ ਗੰਦ ਪਾਉਂਦੀ ਸੀ, ਉਹ ਮਰ ਗਈ, ਵਧੀਆ ਹੋ ਗਿਆ। ਇਹ 52 ਲੱਖ ਲੋਕ ਨੇ ਔਰ ਜਿਨ੍ਹਾਂ ਦੀ ਧੌਣ ਵਿੱਚ ਕਿੱਲਾ ਹੋਵੇ, ਮੇਰਾ ਜਿਹੜਾ ਅਕਾਊਂਟ ਹੈਗਾ ਇੰਸਟਾਗ੍ਰਾਮ ਦਾ, ਉਹ ਚੈੱਕ ਕਰਕੇ ਦੇਖ ਲਿਓ ਵੀ ਇਹ ਕਿਹੜੇ ਲੋਕ ਨੇ। ਕਈ ਨਾ ਚੋਲਿਆਂ ਵਾਲੇ ਐਦਾਂ ਫੋਟੋ ਲੱਗੇ, ਮੈਨੂੰ ਪਤਾ ਹੁੰਦਾ ਵੀ ਫੇਕ ਆਈਡੀ ਵੀ ਹੁੰਦੀ ਹੈ, ਪਰ ਕਈ ਓਰੀਜਨਲ ਆਈਡੀਆਂ ਨੇ ਜਿਹੜੀਆਂ ਚੈੱਕ ਕੀਤੀਆਂ ਨੇ, ਇਹ ਉਹ ਲੋਕ ਨੇ। ਹੁਣ ਦੱਸਿਓ ਗੰਦ ਕੌਣ ਪਾਉਂਦਾ? ਬਸ ਮੈਂ ਪਹਿਲਾਂ ਵਰਤਿਆ ਸੀ ਨਾ, ਖੱਚ, ਕਤੀੜ, ਭੇੜ, ਹਰਾਮਖੋਰ, ਇੱਕ ਹੋਰ ਵਰਤਿਆ ਸੀ, ਉਹ ਕਿਹੜਾ ਸੀ? ਘੜੰਮ ਚੌਧਰੀ। ਇਹ ਪੰਜ ਸ਼ਬਦਾਂ ਦੇ ਅਰਥ ਕੀਤੇ ਆ ਮੈਂ। ਆ ਜਿਹੜੇ 52 ਲੱਖ ਗਾਲਾਂ ਕੱਢਣ ਵਾਲੇ, ਇਹ ਉਹਨਾਂ ਲਈ ਹੈ ਜੀ। ਜਿਹੜੇ ਸ਼ਬਦ ਮੈਂ ਵਰਤਦਾ ਨਾ, ਮੈਨੂੰ ਕਹਿੰਦੇ ਕੱਲ੍ਹ ਪੱਤਰਕਾਰ ਕਹਿੰਦੇ, ਗਿਆਨੀ ਤੁਸੀਂ ਕਤੀੜ ਕਹਿੰਦੇ ਹੋ, ਤੁਸੀਂ ਖੱਚ ਕਹਿੰਦੇ ਹੋ, ਤੁਸੀਂ ਭੇੜ ਕਹਿੰਦੇ ਹੋ, ਤੁਸੀਂ ਹਰਾਮਖੋਰ ਕਹਿੰਦੇ ਹੋ, ਤੁਸੀਂ ਘੜੰਮ ਚੌਧਰੀ ਕਹਿੰਦੇ ਹੋ, ਇਹਨਾਂ ਨੂੰ ਕਹਿਣਾ ਜੀ। ਆ ਜਿਹੜੇ 52 ਲੱਖ ਹਰਾਮਖੋਰ ਗਾਲਾਂ ਕੱਢਦੇ ਨੇ, ਇਹਨਾਂ ਨੂੰ ਕਹਿਣਾ। ਦਿਓ ਜਵਾਬ ਹੁਣ ਇਹਨਾਂ ਗੱਲਾਂ ਦਾ। ਅੱਛਾ, ਇੱਕ ਗੱਲ ਲਾਸਟ ਵਿੱਚ ਰਹਿ ਗਈ ਸੀ, ਭੁੱਲ ਨਾ ਜਾਵਾਂ। ਹੋਰ ਵੀ ਕੱਢਿਓ ਗਾਲਾਂ, ਫਿਰ ਗਿਣਤੀ ਤੁਹਾਡੀ ਵੱਡੀ ਹੋ ਜੇ, ਥੋੜ੍ਹੀ ਲਾਈਨ ਤੁਹਾਡੀ ਵੱਡੀ ਹੋ ਜੇ, ਕੈਲਕੂਲੇਸ਼ਨ ਕਰਕੇ ਫਿਰ ਦੁਬਾਰਾ ਵੀਡੀਓ ਪਾਵਾਂਗੇ ਵੀ ਹੁਣ ਇੰਨੀ ਗਿਣਤੀ ਵੱਧ ਗਈ, ਫਿਰ ਇਦਾਂ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।